ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਟੌਪ ਆ, ਇੱਕ ਤਾਜੀ ਸੂਈ ਆ, ਦੋ ਗੱਭਣ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਵਧੀਆ, ਮਹਾਰਾਜ ਦੀ ਕਿਰਪਾ ਵੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਆਪਾਂ ਨੂੰ।
ਇੱਧਰ ਸਲਾਰਪੁਰਾ ਦਾ ਗੁੰਮਟੀ ਭਗਤ, ਇਧਰ ਵਿਚਾਲੇ ਹੀ ਆਪਣਾ ਪਿੰਡ ਹੈਗਾ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂ, ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਆ। ਜਿਹੜੀ ਪਹਿਲੇ ਨੰਬਰ ਦੇ ਵੈੜ ਆ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਡਾਕਟਰ, ਕੱਲ ਦੀ ਸੂਈ ਵੀ ਆ।
ਕਦੋਂ ਸੂਈ ਆ ਵੀਰੇ? ਬੱਚਾ ਕੀ ਦਿੱਤਾ?
ਬੱਚੀ ਹੈਗੀ, ਬੱਚੀ ਬੜਾ ਚੰਗਾ ਪੀਸ ਦਿੱਤਾ।
ਬੱਚੀ ਬੜੀ ਚੰਗੀ ਹੈ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਫਰੰਟ ਫਰੰਟ ਕਿਆ ਬਾਤ ਹੈ ਯਾਰ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ, ਕਿ ਨਹੀਂ?
ਹਾਂ, ਕੁਆਲਿਟੀ ਕੁਆਲਿਟੀ ਬੜੀ ਸੋਹਣੀ ਆ, ਮੂੰਹ ਮਾ ਬੜੀ ਵੱਡੀ ਬੁੱਢੀ ਬੱਚੀ ਆ। ਹਾਂ ਹਾਂ, ਬਾਕੀ ਲੈ ਨਾੜੂਆ ਪਾਉਂਦੀ ਵਾਲੇ ਮਗਰ
ਨਾੜੂਆ ਨਾਲ, ਕਿਆ ਬਾਤ ਆ ਬਾਈ। ਤੇ ਓਕੇ, ਤੇ ਕਿੰਨਾ ਕੁ ਬੋਲਾ ਬੋਲਾ ਜਸ?
ਜੇਰ ਜੂਰ ਦੀ ਜਮਾ ਫੁੱਲ ਗਾਰੰਟੀ ਹੋਊਗੀ। ਬੋਲਾ ਤਾਂ ਪਹਿਲੇ ਸੂਏ ਤਾਂ ਇਹਨਾਂ ਨੇ ਵੀਹ ਕਿਲੋ ਦੁੱਧ ਦਿੱਤਾ, ਮਾਲਕ ਕਹਿੰਦੇ ਦਿੱਤਾ ਵਾ, ਵੀਹ ਤੋਂ ਬਾਹਰ ਦਊ ਬੱਚੀ ਅੱਜ ਦੁੱਧ।
ਠੀਕ ਆ, ਠੀਕ ਆ ਬਾਈ।
ਹੂੰ, ਠੰਡੀ ਤਾਂ ਨਿਆਜੀ ਵਾਲੀ ਆ,
ਲੈ ਬਾਈ ਆਰਡਰ ਦੀ ਫਿਟਿੰਗ ਚੈੱਕ ਕਰੋ, ਥਣ ਬੜਾ ਕਮਾਲ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ।
ਬੜਾ ਚੰਗਾ ਥਾਣਾ।
ਚਵਾਈ ਕਿਵੇਂ ਆ?
ਦਵਾਈ ਦਾ ਇੱਕ ਨੰਬਰ ਡਾਕਟਰ ਪੂਰੀ।
ਓਕੇ ਬਾਈ। ਹੂੰ, ਛੋਟੀ ਨਾ ਮੰਨੇ।
ਬਾਕੀ ਆ ਛੋਟੀ ਨਾ ਮੰਨੇ ਬੰਦਾ ਦੇਖ, ਮੇਰੇ ਬਰਾਬਰ ਹੁੰਦੀ ਆ ਬੜਾ।
ਲੈ ਬਾਈ ਦੇ ਕੱਦ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਛੇ ਫੁੱਟ ਕੱਦ ਹੋਊ ਜੱਸੇ ਬਾਈ ਤੇਰਾ।
ਹਾਂ, ਛੇ ਫੁੱਟ ਕੱਦ ਆਪਣਾ।
ਠੀਕ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਬਾਕੀ ਠੰਡੀ ਨਹੀਂ ਜੀ ਐ, ਇੰਨੀ ਨਿੱਘੇ ਸੁਭਾਅ ਦੀ ਐ, ਮੂੰਹੋਂ ਛੇ ਦੰਦ ਆ।
ਹੂੰ, ਕਿਆ ਬਾਤ ਆ। ਠੀਕ ਆ, ਛੇ ਦੰਦ, ਸੂਈ ਸਵਾਈ, ਬੱਚਾ ਮਗਰ ਬੱਚੀ, ਥਣ ਲੇਵੇ ਦੀ ਇੱਕ ਨੰਬਰ ਤੇ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ, ਬਾਕੀ ਆ ਨਿੱਘੇ ਸੁਭਾਅ ਦੀ ਆ ਪੂਰੇ ਦੀ, ਫੇਸ ਫੂਸ ਵੇਖ ਤੂੰ।
ਹੂੰ, ਫੁੱਲ ਬਰੀਡ ਆ ਕਿ ਨਹੀਂ?
ਹਾਂ, ਫੁੱਲ ਬਰੀਡ ਦੀ ਆ,
ਫੇਸ ਫੂਸ ਦੇ ਕਰਮ ਵਾਲੀ ਦਾ ਬੜਾ ਪਿਆਰਾ, ਕਿਆ ਬਾਤ ਆ ਬਾਈ। ਫਰੰਟ ਫਰੰਟ ਬਹੁਤ ਚੰਗਾ।
ਫਰੰਟ ਫਰੰਟ ਪੂਰਾ ਚੰਗਾ,
ਬਾਕੀ ਬਾਈ ਦੀ ਗੱਲ ਸਹੀ ਹੈ, ਕੱਦ ਚੰਗਾ, ਛੋਟੀ ਨਾ ਮੰਨਿਓ ਬਾਈ, ਕੱਦ ਬਹੁਤ ਚੰਗਾ, ਕਿਆ ਬਾਤ ਆ।
ਕੱਦ ਪੂਰਾ ਹੀ ਆ। ਹਾਂ, ਹੱਥ ਨੂੰ ਬੈਠ ਨੇ ਫਸ ਜਾਣਾ, ਮੰਨ ਲਾ ਖਾਲੀ ਕਰੀ ਵੀ ਆ ਨਾਲੇ।
ਠੀਕ ਆ।
ਹਾਂ,
ਹੂੰ, ਕਿਆ ਬਾਤ ਆ ਬਾਈ। ਲੇਵਾ ਲੂਆ ਦੇਖ ਕੇ ਨੀ ਫਿੱਟ ਫਿੱਟ ਪਿਆ ਕਰਮ ਵਾਲੀ ਦਾ।
ਲੈਵਲ ਉਹ ਬੜਾ ਚੰਗਾ ਹੈਗਾ ਪੂਰਾ। ਬਾਕੀ ਸੁਭਾਅ ਬੜਾ ਨਿੱਘਾ ਯਾਰ ਬੈਠ ਦਾ, ਲੈ ਕੋਈ ਨਹੀਂ ਵਾਸਤਾ ਚੱਕਰ ਲੈ।
ਲੈ ਬਾਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਆ
ਕੀ ਮੁੱਲ ਜਾਇਜ਼ ਆ?
ਡਾਕਟਰ ਸਾਢੇ ਤਰੇਹਠ ਹਜ਼ਾਰ ਰੁਪਏ ਲੈਣਾ ਹੈਗਾ, ਮੁੱਲ ਜਿੰਨਾ ਮਰਜ਼ੀ ਕਰਾਈਏ।
ਸਾਢੇ ਤਰੇਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਹਨਾ ਬਾਈ।
ਹਾਂ, ਜਿੱਦਾਂ ਮਰਜ਼ੀ ਕਰਾ ਲੈ ਕੋਈ।
ਹੂੰ, ਜਮਾ ਜਾਇਜ਼ ਮੁੱਲ ਆ ਬਾਈ, ਆਮ ਮੁੱਲ ਨਹੀਂ ਮਿਲਣਾ। ਸੂਈ ਸਵਾਈ, ਬੱਚਾ ਮਗਰ ਬੱਚੀ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਠੰਡੀ ਬਾਹਲੀ ਆ ਨਾ ਜੱਸੇ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਨਹੀਂ।
ਠੰਡੀ ਤਾਂ ਬਾਹਲੀ ਨਹੀਂ ਆਇਆ ਡਾਕਟਰ, ਮੈਂ ਕੋਈ ਚੱਕਰ ਹੀ ਨਹੀਂਗਾ।
ਬਾਕੀ ਚਵਾਈ ਚੈੱਕ ਕਰੋ, ਬਾਹਲਾ ਚੰਗਾ ਚੋਣਾ ਹਨਾ, ਮੋਟਾ ਮੋਟਾ ਚੋਣਾ, ਨਿਬੜਦੀ ਆ ਚਵਾਈ, ਦੱਸਦੀ ਆ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ?
ਦਵਾਈ ਬਾਹਲਾ ਨਹੀਂ ਆਇਆ, ਚੰਗਾ ਝੋਨਾ ਨਿਬੜਦੀ ਹੈਗੀ। ਹਾਂ,
ਇੱਕ ਨੰਬਰ ਚੋਣ, ਇੱਕ ਨੰਬਰ ਕਰਨਾ।
ਬਾਕੀ ਥਾਂ ਦਿਖਾ ਡਾਕਟਰ, ਬੜਾ ਚੰਗਾ ਨਹੀਂ ਆਇਆ ਲੱਗਿਆ ਥਾਂ ਬੱਚੀ ਨੂੰ।
ਹੂੰ, ਸਹੀ ਗੱਲ ਆ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ, ਬਾਹਲਾ ਚੰਗਾ ਚੋਣਾ ਕਰਮ ਵਾਲੀ ਦਾ, ਪੂਰੀ ਨਿਬੜਦੀ ਆ ਚਵਾਈ ਤਾਂ, ਕਿਆ ਬਾਤ ਆ ਬਾਈ।
ਮੈਂ ਕਿਹਾ ਯਾਰ ਬੜਾ ਚੰਗਾ ਨਹੀਂ ਆਇਆ ਝੋਨਾ ਗਾ ਪੂਰੀ, ਨਹੀਂ ਕੋਈ ਚੱਕਰ।
ਬਾਕੀ ਥਣ ਦਾ ਸਾਈਜ਼ ਨੇੜੇ ਤੋਂ ਚੈੱਕ ਕਰਵਾਵਾਂਗੇ। ਲੈ ਜਿਵੇਂ ਮਰਜ਼ੀ ਚੋਈ ਚੱਲ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਬਾਕੀ ਮੁੱਲ ਜਮਾਂ ਜਾਇਜ਼।
ਹਾਂ ਤਾਂ ਨਹੀਂ ਆਇਆ ਬਾਹਲੀ ਨਹੀਂ ਆਇਆ ਜੀ, ਠੰਡੀ ਆ ਬੱਚੀ, ਭਾਵੇਂ ਇੱਧਰਲੇ ਪਾਸੇ ਬਹਿ ਜਾ ਉੱਠ ਕੇ, ਐ ਨਹੀਂ ਕੋਈ ਚੱਕਰ ਲੈ
ਹੂੰ, ਲੈ ਕਿਆ ਬਾਤ ਆ ਬਾਈ, ਪੁੱਠੇ ਪਾਸੇ ਬਹਿ ਜਾ ਤਾਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਈ ਚੱਲ, ਬਾਹਲੀ ਠੰਡੀ ਆ ਯਾਰ ਹਨਾ।
ਨਾ, ਜਿਹੜੇ ਮਰਜ਼ੀ ਪਾਸੇ, ਬਾਹਲੀ ਨਹੀਂ ਆਇਆ, ਠੰਡੀ ਆ।
ਹੂੰ, ਬਾਕੀ ਮੁੱਲ ਵੀ ਜਾਇਜ਼ ਆ, ਬੱਚਾ ਵੀ ਵੱਛੀ ਆ, ਦੰਦਾਂ 'ਚ ਵਹਿੜ ਆ ਕਿ ਨਹੀਂ ਬਈ?
ਹਾਂ,
ਕੱਦ ਵੀ ਚੰਗਾ, ਚਵਾਈ ਵੀ ਚੰਗੀ ਆ, ਥਣ ਵੀ ਬਹੁਤ ਚੰਗਾ।
ਬਹੁਤ ਚੰਗਾ ਲੱਗਾ ਥਣ।
ਹਾਂ,
ਬਾਕੀ ਸੁਭਾਅ ਬੜਾ ਨਿੱਘਾ ਹੈਗਾ,
ਸਹੀ ਗੱਲ ਆ। ਢਾਂਚਾ ਢੂੰਚਾ ਦੇਖੋ, ਲੰਮੀ ਲੰਮੀ, ਕੱਦ ਪੁੱਦ, ਫਰੰਟ ਫਰੰਟ ਇੱਕ ਨੰਬਰ ਆ ਕਰਮ ਵਾਲੀ।
ਲੰਮੀ ਲੰਮੀ ਫੁੱਲ ਆ।
ਅੱਗੇ ਆ ਗਈ ਦੋ ਨੰਬਰ। ਕਿਹੜਾ ਸੂਆ, ਕਿੰਨੇ ਕੁ ਦਿਨ ਲਊ?
ਇਹ ਭਲੂਣ ਸੁੰਦੀ ਆ ਇਹ ਦੋ ਚਾਰ ਦਿਨ ਲੈ ਜੂ ਬੜਾ।
ਓਕੇ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਹਾਂ, ਐਸਟੀਮੇਟ ਪੰਦਰਾਂ ਸੋਲਾਂ ਕਿਲੋ ਦਾ ਬੈੜ ਖੁੱਲਾ ਦੇ ਦੂ ਦੁੱਧ।
ਲੇਵਾ ਲੂਵਾ ਬੜਾ ਫਿੱਟ ਆ ਹਨਾ।
ਬੜਾ ਚੰਗਾ ਥਾਣਾ, ਭਲਾ ਕਰੀ ਫਿਰਦੀ ਆ ਨਾ, ਨਿੱਘਾ ਸੁਭਾਅ ਦਾ ਵੀ ਬਹੁਤ ਆ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਚੀ ਕੱਚੀ ਹੈ ਕੱਲੀ, ਕੱਚੀ ਵੀ ਕੋਈ ਖੈਰ ਬਾਹਲੇ ਦਿਨਾਂ ਦੀ ਨਹੀਂ ਹਨਾ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ। ਹਾਂ, ਕੱਚੀ ਕੱਚੀ ਹੈ, ਬਾਹਲੇ ਦਿਨਾਂ ਦੀ ਨਹੀਂ।
ਹਾਂ, ਖੋਲ ਦੇ ਬਈ, ਤੋਰ ਦੇ।
ਬਾਕੀ ਜਾਨ ਵਾਲੀ ਬੈੜ ਆ, ਮੂੰਹੋਂ ਚਾਰ ਦੰਦ ਆ,
ਸਹੀ ਗੱਲ। ਬੈੜ ਅੰਗ ਆ ਬਈ, ਠੀਕ ਹੈ ਕਿ ਨਹੀਂ? ਕੱਦ ਚੰਗਾ, ਪ੍ਰਿੰਟ, ਥਣ ਲੇਵਾ ਇੱਕ ਨੰਬਰ ਆ। ਤੇ ਦਿਨ ਹਜੇ ਪਏ ਆ, ਉਦੋਂ ਨੂੰ ਲੇਵਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬੜੀ ਚੰਗੀ ਫੀਟਿੰਗ ਆ ਲੇਵੇ ਦੀ।
ਬਾਹਲੀ ਚੰਗੀ ਫਿਟਿੰਗ ਆ,
ਲੈ ਕਿਆ ਬਾਤ ਆ ਬਾਈ, ਬਣੂ ਬਹੁਤ ਜਿਹੜੇ ਹਿਸਾਬ ਨਾਲ ਤਿਆਰੀ ਹੈ ਕਰੀ।
ਬਹੁਤ ਬਣੂ ਬੈੜ। ਅਜੇ ਸੁੰਦੀ ਨਹੀਂ ਬੈੜ ਦੋ ਚਾਰ ਦਿਨ,
ਹੂੰ, ਫੇਸ ਫੂਸ ਦਿਖਾ ਦੇ ਲੈ ਕਰਮ ਵਾਲੀ ਦਾ।
ਬਾਹਲਾ ਚੰਗਾ ਹੈਗਾ।
ਕਿਆ ਬਾਤ, ਤੋਰਾ ਇੱਕ ਨੰਬਰ, ਕੱਦ ਇੱਕ ਨੰਬਰ, ਪ੍ਰਿੰਟ ਇੱਕ ਨੰਬਰ।
ਮੈਂ ਕਿਹਾ ਖੜਨੀ ਖੁੜਨੀ ਬੈਠਦੀ
ਹੂੰ, ਲੈ ਜਿਵੇਂ ਮਰਜ਼ੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਕੋਈ ਚੱਕਰ ਹੀ ਨਹੀਂ। ਮੈਂ ਕਿਹਾ ਲੈ ਉਹ ਚੱਕ ਲੈਣੀ ਆ ਬੈੜਨੇ ਆ।
ਕੀ ਕੀ ਮੁੱਲ ਆ ਜਾਇਜ਼ ਆ?
ਅਜੇ ਡਾਕਟਰ ਸਾਢੇ ਪੰਤਾਲੀ ਹਜ਼ਾਰ ਰੁਪਇਆ ਲੈਣਾ ਹੈਗਾ,
ਠੀਕ ਆ, ਮਾਨਤਾਨ ਹੋ ਜੂ।
ਬਸ ਛੋੜ ਛੱਪੇ ਵਾਲੀ ਹੋਊਗਾ।
ਓਕੇ ਬਾਈ, ਸਾਢੇ ਪੰਤਾਲੀ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਦਾਂ ਮਰਜ਼ੀ ਕਰਾ ਲਓ ਕਿ ਨਹੀਂ ਬਾਈ?
ਹਾਂ, ਲੈਣਾ ਹੀ ਆ। ਹਾਂ, ਬਾਕੀ ਸੂਏ ਦਾ ਅੱਡ ਮੁੱਲ ਹੋਊਗਾ, ਅੱਜ ਕੱਚੀ ਕੱਚੀ ਦਾ।
ਹੂੰ, ਸਹੀ ਗੱਲ ਆ ਬਾਈ, ਕੱਚੀ ਕੱਚੀ ਦਾ ਮੁੱਲ ਆ, ਜਮਾਂ ਜਾਇਜ਼ ਮੁੱਲ ਆ।
ਬਾਕੀ ਫੇਸ ਫੂਸ ਬਾਹਲਾ ਸੋਹਣਾ ਵੜਦਾ ਯਾਰ, ਐ ਨੀ ਕੋਈ ਕਹਿੰਦਾ ਨਹੀਂ।
ਹੂੰ,
ਕੱਦ ਵਾਲੀ ਵੜ ਐ ਫਿੱਕੀ ਜੀ ਵੀ ਨਹੀਂ ਹੈ,
ਸਹੀ ਗੱਲ ਆ ਬਾਈ। ਬਾਕੀ ਬਣਨਾ ਬਹੁਤ ਆ ਹਜੇ ਬੈਠ ਨੇ।
ਬਣਨਾ ਬਹੁਤ ਆ ਬੱਚੀ ਨੇ।
ਹੂੰ, ਜਿਹੜੇ ਹਿਸਾਬ ਨਾਲ ਦਿਨ ਪਏ ਆ ਨਾ, ਤਿਆਰੀ ਬਹੁਤ ਚੰਗੀ ਆ, ਬਣੂ ਬਹੁਤ ਬਾਈ।
ਹਾਂ, ਬੜੀ ਚੰਗੀ ਤਿਆਰੀ ਆ,
ਮੂਹਰੋਂ ਲੇਵਾ ਚੈੱਕ ਕਰਵਾਉਂਦੇ, ਮੂਹਰੋਂ ਵੀ ਲੇਵਾ ਬਹੁਤ ਸੋਹਣਾ ਤਿਆਰ ਕਰ।
ਬੜਾ ਸੋਹਣਾ ਲੇਵਾਗਾ।
ਹੂੰ, ਕਿਆ ਬਾਤ ਆ।
ਬਾਕੀ ਸੁਭਾਅ ਵਾਲਾ ਨਿੱਘਾ ਯਾਰ ਪੂਰੀ ਆ।
ਲੈ ਠੰਡੀ ਸੀਲ ਆ।
ਮੈਂ ਕਿਹਾ ਉਹ ਚੱਕ ਲੈਣੀਆਂ ਨੇ।
ਠੀਕ ਆ।
ਇਹ ਲੇਵੇ ਦੀ ਫੀਡਿੰਗ ਇੰਨੀ ਸੋਹਣੀ ਆ ਜਿੰਨੀ ਕਹਦੇ,
ਹੂੰ,
ਹਲੇ ਸੁਣਦੀ ਨਹੀਂ ਗਈ ਤੈਨੂੰ ਬੜਾ।
ਓਕੇ। ਅੱਗੇ ਆ ਗਈ ਤਿੰਨ ਨੰਬਰ। ਕਿਹੜਾ ਸੂਆ?
ਇਹ ਭਲੂਣ ਸੁੰਦੀ ਡਾਕਟਰ,
ਪਲੂਣ। ਕਿੰਨੇ ਦਿਨ ਲਊ ਇਹ?
ਇਹ ਵੀ ਦੋ ਚੋਂ ਚਾਰ ਦਿਨ ਲੈ ਜੂਗੀ।
ਦੋ ਤੋਂ ਚਾਰ ਦਿਨ।
ਹੂੰ, ਕੱਚੀ ਹੈ ਬੜਾ ਦੀ, ਚਲੋ ਪੰਦਰਾਂ ਕਿਲੋ ਦੁੱਧ ਵੀ ਦੇ ਦੂ।
ਠੀਕ ਆ ਬਈ। ਕਿੰਨਾ ਕੁ ਦੁੱਧ ਦੇਊ ਜੱਸੇ ਐਸਟੀਮੇਟ? ਠੀਕ ਆ ਬਾਈ। ਹੂੰ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਕੱਚੀ ਕੱਚੀ ਹੈ ਕੱਲੀ।
ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ।
ਹਾਂ, ਬਹੁਤ ਪੰਗਾ ਹੈ,
ਲੈ ਬੜੀ ਢਿੱਲ ਪਈ ਆ ਹਜੇ।
ਬੋਲੀ ਪਈ ਹੋਏ ਤਾਂ ਹਫ਼ਤੇ ਲੈ ਜੂ ਬੈੜ ਹੋ ਸਕਦਾ।
ਹੂੰ, ਕੱਚੀ ਕੱਚੀ ਆ ਗੱਲੀ ਬਸ।
ਹਾਂ,
ਇਧਰੋਂ ਲੇਵਾ ਚੈੱਕ ਕਰ ਲਓ, ਕਿਆ ਬਾਤ, ਖੋਲ ਦੇ, ਤੋਰ ਦੇ।
ਬਾਕੀ ਠੰਡੀ ਦਾ ਇਹਦਾ ਵੀ ਇਹਦਾ ਵੀ ਸੁਭਾਅ ਵਾਲਾ ਨਿੱਘਾ ਲੈ, ਐਂ ਕੋਈ ਵਾਸਤਾ ਨਹੀਂ, ਤਾਂ ਚੌੜਾ ਕਰਕੇ ਖੜ ਜਾਣਾ।
ਲੈ ਭਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕੱਦ ਫੁੱਲ ਆ, ਬਰੀਡ ਫੁੱਲ ਆ, ਪਹਿਲਾ ਸੂਆ, ਬੈੜ ਅੰਗ ਆ ਬਾਈ।
ਹਾਂ, ਬਰੀਡ ਬਹੁਤ ਚੰਗੀ ਆ।
ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ। ਲੈ ਬੋਦੀ ਬਾਦੀ ਪੂਰੀ ਚੰਗੀ ਆ।
ਹੂੰ,
ਬਰੀਕੀ ਜਿਹੀ ਵਾਲੀ ਆ ਨਾ?
ਬਰੀਕੀ ਵਾਲੀ ਆ ਨੇ, ਚਲਕ ਚੁਲਕ ਬਹੁਤ ਆ ਬੜ ਤੇ।
ਹੂੰ, ਸਹੀ ਗੱਲ ਆ।
ਬਾਕੀ ਪ੍ਰਿੰਟ ਵਾਲੀ ਆ।
ਪ੍ਰਿੰਟ ਵਾਲੀ ਆ।
ਹਾਂ,
ਹੂੰ। ਤੇ ਇਹਦਾ ਮੁੱਲ ਜਾਇਜ਼ ਫਿਰ?
ਇਹਦਾ ਡਾਕਟਰ ਸੰਤਾਲੀ ਹਜ਼ਾਰ ਰੁਪਏ ਲੈ ਲਾਂਗੇ।
ਮਾਨਤਾਨ ਵਿੱਚੋਂ ਓਕੇ ਬਾਈ।
ਬਸ ਛੋਟ ਛੱਪੇ ਵਾਲੀ ਹੋਊ ਸਾਰੀਆਂ ਬੜਾ ਜੋ ਮੁੱਲ ਹੀ ਨਹੀਂ ਬੜਾ ਪਾਇਆ ਆਪਾਂ। ਇਹ ਵੀ ਨਾ ਫਿਰ ਛੋਟੀ ਨਾ ਮੰਨੇ, ਮੈਂ ਤਾਂ ਕੱਦ ਵਾਲੀ ਆ ਵੀ।
ਸੰਤਾਲੀ। ਹੂੰ, ਸਹੀ ਗੱਲ ਆ।
ਜਿਹੋ ਜਿਹਾ ਭਾਅ ਆ, ਬਹੁਤ ਟੌਪ ਦੀਆਂ ਬੜਾ ਯਾਰ।
ਹੂੰ, ਸਹੀ ਗੱਲ ਆ ਬਾਈ। ਮੁੱਲ ਜਮਾ ਜਾਇਜ਼ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ, ਮੁੱਲ ਜਮਾ, ਬਰੀਡ ਵੀ ਫੁੱਲ ਆ, ਕੱਦ ਵੀ ਫੁੱਲ ਆ, ਦੰਦਾਂ 'ਚ ਵਹਿੜਾਂ ਨੇ ਹਨਾ, ਤੇ ਮੁੱਲ ਵੀ ਜਾਇਜ਼ ਆ।
ਹਾਂ, ਮੁੱਲ ਹੂੰ
ਤਿਆਰੀ ਖੈਰ ਬੈੜ ਦੀ ਬਹੁਤ ਚੰਗੀ ਆ, ਢਿੱਲਾਂ ਬਹੁਤ ਹੁੰਦੀ ਆ, ਸਾਰੀਆਂ ਬਲ ਢਿੱਲਾਂ ਕੱਢ ਲੈਣੀਆਂ, ਫੇਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ।
ਬਹੁਤ ਸੋਹਣੀ ਤਿਆਰੀ ਕਰਦੀ ਹੁੰਦੀ ਆ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।